ਔਰ ਅਕਾਲ ਤਖਤ ਸਾਹਿਬ ਤੇ ਵੀ ਮੈਂ ਸਮਝਦਾ ਕਿ ਉਹ ਆਉਣ ਨੂੰ ਤਿਆਰ ਨਹੀਂ ਸੀਗੇ। ਔਰ ਮੈਂ ਤਾਂ ਅਕਾਲੀ ਦਲ ਪਹਿਲਾਂ ਛੱਡਤਾ। ਇੱਕ ਤੁਹਾਨੂੰ ਮੈਂ ਵੀ ਗੱਲ ਸਪਸ਼ਟ ਕਰਦਾ ਕਿ ਮੈਂ ਤਾਂ ਅਕਾਲੀ ਦਲ ਪਹਿਲਾਂ ਛੱਡਤਾ, ਮੈਂ ਬਾਗੀਆਂ ਬੂਗੀਆਂ ਦੀ ਨਹੀਂ ਗੱਲ, ਉਹਨਾਂ ਨੂੰ ਤਾਂ ਕੱਢਿਆ ਗਿਆ, ਮੈਂ ਛੱਡਿਆ। ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਕਹਿੰਦੇ ਸੀ ਵੀ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਔਰ ਸਾਰਾ ਸੰਸਾਰ, ਸਾਰਾ ਸਿੱਖ ਕਹਿੰਦੇ ਸੀ। ਲੇਕਿਨ ਉਹ ਕਹਿੰਦੇ ਸੀ ਜਾਣੇ ਅਣਜਾਣੇ ਕਦੀ ਪਿੱਛੇ ਆਣ ਕੇ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਤੇ ਮਾਫੀ ਮੰਗ ਲਈ, ਚਿੱਠੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ। ਮੈਂ ਸਮਝਦਾ ਜੋ ਉਹ ਜਿਹੜੀ ਚਿੱਠੀ ਲਾਈ ਆ ਨਾਲ ਵੀ ਉਦੋਂ ਅਸੀਂ ਉਹਨਾਂ ਨੇ ਮੰਨੀ ਸੀ, ਉਹ ਵੀ ਕਿਸੇ ਸਿੱਖ ਜਗਤ ਨੂੰ ਪਤਾ ਨਹੀਂ ਲੱਗਣ ਦਿੱਤਾ, ਨਾ ਉਹ ਪੇਸ਼ ਹੋਏ। ਤੋ ਉਹ ਵੀ ਅੱਜ ਉਹਨਾਂ ਨਾਲ ਲਾਈ, ਉਹ ਪੁਰਾਣੀ ਗਲਤੀ ਵੀ, ਵੱਡੇ ਬਾਦਲ ਸਾਹਿਬ ਦੀ ਗਲਤੀ ਵੀ ਸਗੋਂ ਇਹਨਾਂ ਨੇ ਮੰਨ ਲਈ ਆ। ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਨ੍ਹਾਂ ਜਿਨ੍ਹਾਂ ਦੇ ਗਲਤੀਆਂ ਹੋਈਆਂ ਨੇ, ਇਹਨਾਂ ਨੇ ਉਹ ਕੀਤੀਆਂ ਨੇ, ਉਹਨਾਂ ਨੂੰ 5 ਸਾਲ ਵਾਸਤੇ ਸਿੰਘ ਸਾਹਿਬਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਂ ਨੂੰ ਹੀ ਕਿ ਉਹਨਾਂ ਨੂੰ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਇਹ ਸੇਵਾਵਾਂ ਤੋਂ ਪਰੇ ਕਰ ਦੇਣਾ ਚਾਹੀਦਾ, ਵਾਂਝੇ ਕਰ ਦੇਣਾ ਚਾਹੀਦਾ।
ਸ਼੍ਰੀ ਅਕਾਲ ਤਖਤ ਦੇ ਜਥੇਦਾਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕੋਲੋਂ 15 ਦਿਨਾਂ ਦੇ ਵਿੱਚ ਸਪਸ਼ਟੀਕਰਨ ਮੰਗਿਆ ਗਿਆ ਸੀ। ਜਿਹੜੇ ਬਾਗੀ ਨੇਤਾਵਾਂ ਦੁਆਰਾ ਅਕਾਲ ਤਖਤ ਸਾਹਿਬ ਤੇ ਜਿਹੜਾ ਪੱਤਰ ਦਿੱਤਾ ਗਿਆ ਸੀ, ਉਸ ਦੇ ਵਿੱਚ ਲਿਖਿਆ ਗਿਆ ਸੀ ਕਿ ਜਿਹੜੀਆਂ ਗਲਤੀਆਂ ਜਦੋਂ ਸੱਤਾ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਸੀ, ਜਿਹੜੀਆਂ ਗਲਤੀਆਂ ਹੋਈਆਂ ਸੀ, ਉਹਦੀ ਜਿਹੜੀ ਸਜ਼ਾ ਹੈ ਅੱਜ ਸਾਰਾ ਸਮੂਹ ਅਕਾਲੀ ਦਲ ਭੁਗਤ ਰਿਹਾ। ਸੋ 15 ਦਿਨਾਂ ਸਪਸ਼ਟੀਕਰਨ ਮੰਗਿਆ ਗਿਆ ਸੀ। ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਤੇ ਪੁੱਜੇ, ਉਹਨਾਂ ਨੇ ਸਪਸ਼ਟੀਕਰਨ ਦਿੱਤਾ। ਸੋ ਅੱਜ ਉਹ ਪੱਤਰ ਜਿਹੜਾ ਜ਼ਾਹਿਰ ਹੋਇਆ ਹੈ, ਜਗ ਜ਼ਾਹਿਰ ਹੋਇਆ ਹੈ, ਜਨਤਕ ਹੋਇਆ ਵਾ। ਸੋ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਮੌਜੂਦ ਹੈ। ਮਨਜੀਤ ਸਿੰਘ ਜੀ, ਜਿਹੜਾ ਜਨਤਕ ਪੱਤਰ ਹੋਇਆ ਹੈ, ਉਸ ਦੇ ਵਿੱਚ ਜਿਹੜਾ ਸੁਖਬੀਰ ਸਿੰਘ ਬਾਦਲ ਨੇ ਮੰਨਿਆ ਹੋਇਆ ਕਿ ਹਾਂ, ਗਲਤੀਆਂ ਹੋਈਆਂ ਵਾ, ਤੁਸੀਂ ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਤਾਂ 2015 ਤੋਂ ਲੈ ਕੇ ਹੀ ਇਹ ਗੱਲ ਕਹਿੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਤੋਂ ਉਹ ਤੋਂ ਬਹੁਤ ਵੱਡੀਆਂ ਗਲਤੀਆਂ ਔਰ ਗੁਨਾਹ ਹੋਏ ਨੇ। ਔਰ ਮੈਂ ਇਸੇ ਕਰਕੇ ਪਹਿਲਾਂ ਉੱਥੇ ਵੀ ਬਰਗਾੜੀ ਵੀ ਗਿਆ ਸੀਗਾ, ਸਾਰੇ ਅਕਾਲੀ ਦਲ ਤੋਂ ਆਪਣਾ ਖਿਲਾਫ ਹੋ ਕੇ ਉੱਥੇ ਗਿਆ ਸੀ। ਮੈਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਔਰ ਸਾਡਾ ਪਰਿਵਾਰ ਜਿਹੜਾ ਹੈ ਉਹ ਸਭ ਤੋਂ ਵੱਧ ਜਿਹੜਾ ਹੈ ਉਹ ਸਿੱਖੀ ਦਾ ਮੁਦਈ ਆ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਨਾ ਸਾਡਾ ਸਭ ਤੋਂ ਪਹਿਲਾ ਫਰਜ਼ ਹੈ। ਸੋ ਜਿਹੜੀਆਂ ਗੱਲਾਂ ਅਸੀਂ ਕਹਿੰਦੇ ਸੀ, ਅੱਜ ਉਹ ਗੱਲਾਂ ਮੈਂ ਸਮਝਦਾ ਕਿ ਉਹਨਾਂ ਨੇ ਮੰਨ ਲਈਆਂ ਜਿਹੜੇ ਮੰਨਦੇ ਨਹੀਂ ਸੀ। ਔਰ ਅਕਾਲ ਤਖਤ ਸਾਹਿਬ ਤੇ ਵੀ ਮੈਂ ਸਮਝਦਾ ਕਿ ਉਹ ਆਉਣ ਨੂੰ ਤਿਆਰ ਨਹੀਂ ਸੀਗੇ। ਔਰ ਮੈਂ ਤਾਂ ਅਕਾਲੀ ਦਲ ਪਹਿਲਾਂ ਛੱਡਤਾ। ਇੱਕ ਤੁਹਾਨੂੰ ਮੈਂ ਵੀ ਗੱਲ ਸਪਸ਼ਟ ਕਰਦਾ ਕਿ ਮੈਂ ਤਾਂ ਅਕਾਲੀ ਦਲ ਪਹਿਲਾਂ ਛੱਡਤਾ, ਮੈਂ ਬਾਗੀਆਂ ਬੂਗੀਆਂ ਦੀ ਨਹੀਂ ਗੱਲ, ਉਹਨਾਂ ਨੂੰ ਤਾਂ ਕੱਢਿਆ ਗਿਆ, ਮੈਂ ਛੱਡਿਆ। ਸੋ ਉਹ ਜਿਹੜੇ ਅਕਾਲੀ ਸਿੰਘ ਜਿਹੜੇ ਪਾਸੇ ਹੋਏ ਸੀ, ਉਹਨਾਂ ਨੂੰ ਵੀ ਅਕਾਲ ਤਖਤ ਸਾਹਿਬ ਤੇ ਨਾਲ ਲੈ ਕੇ ਮੈਂ ਇਸ ਕਰਕੇ ਆਇਆ ਸੀਗਾ ਵੀ ਅਕਾਲ ਤਖਤ ਸਾਹਿਬ ਸੁਪਰੀਮ ਆ ਔਰ ਉਹਨਾਂ ਨੇ ਖੁੱਲੇ ਦਿਲ ਨਾਲ ਇਹ ਗੱਲ ਕਹੀ ਵੀ ਸਾਥੋਂ ਆ ਗਲਤੀਆਂ ਹੋਈਆਂ, ਅਸੀਂ ਬੋਲ ਨਹੀਂ ਸਕੇ, ਉਹ ਸਾਰਿਆਂ ਸਾਹਮਣੇ ਆ। ਸਰਦਾਰ ਸੁਖਬੀਰ ਸਿੰਘ ਬਾਦਲ ਬਾਰੇ ਕਹਿੰਦੇ ਸੀ ਵੀ ਉਹਨਾਂ ਨੇ ਗਲਤੀਆਂ ਕੀਤੀਆਂ ਨੇ ਔਰ ਸਾਰਾ ਸੰਸਾਰ, ਸਾਰਾ ਸਿੱਖ ਕਹਿੰਦੇ ਸੀ, ਲੇਕਿਨ ਉਹ ਕਹਿੰਦੇ ਸੀ ਜਾਣੇ ਅਣਜਾਣੇ ਕਦੀ ਪਿੱਛੇ ਆਣ ਕੇ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ ਤੇ ਮਾਫੀ ਮੰਗ ਲਈ, ਕਦੇ ਚੁੱਪ ਕੀਤੇ। ਜਿਸ ਤਰ੍ਹਾਂ ਉਹਨੇ ਇੱਕ ਨਾਲ ਲਾਈ ਉਹਨਾਂ ਨੇ ਆਪਣੀ ਉਹ ਚਿੱਠੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ, ਮੈਂ ਸਮਝਦਾ ਜੋ ਉਹ ਜਿਹੜੀ ਚਿੱਠੀ ਲਾਈ ਆ ਨਾਲ ਵੀ ਉਦੋਂ ਅਸੀਂ ਉਹਨਾਂ ਨੇ ਮੰਨੀ ਸੀ, ਉਹ ਵੀ ਕਿਸੇ ਸਿੱਖ ਜਗਤ ਨੂੰ ਪਤਾ ਨਹੀਂ ਲੱਗਣ ਦਿੱਤਾ, ਨਾ ਉਹ ਪੇਸ਼ ਹੋਏ। ਤੋ ਉਹ ਵੀ ਅੱਜ ਉਹਨਾਂ ਨਾਲ ਲਾਈ। ਉਹ ਪੁਰਾਣੀ ਗਲਤੀ ਵੀ, ਵੱਡੇ ਬਾਦਲ ਸਾਹਿਬ ਦੀ ਗਲਤੀ ਵੀ ਸਗੋਂ ਇਹਨਾਂ ਨੇ ਮੰਨ ਲਈ ਆ, ਭਾਵੇਂ ਉਹਨਾਂ ਦੇ ਜਾਣ ਤੋਂ ਬਾਅਦ ਹੀ ਇਹਨਾਂ ਨੇ ਮੰਨੀ, ਪਰ ਉਹ ਵੀ ਇਹਨਾਂ ਨੇ ਮੰਨ ਲਈ ਆ ਵੀ ਉਹ ਵੀ ਉਹਨਾਂ ਦੇ ਟਾਈਮ ਤੇ ਵੀ ਗਲਤੀ ਹੋਈ ਸੀ।
ਕੀ ਲੱਗਦਾ ਇਸ ਦੇ ਨਾਲ ਜਿਹੜਾ ਉਹਨਾਂ ਨੇ ਮਾਫੀ ਮੰਗੀ ਹੈ, ਉਹਨਾਂ ਨੇ ਕਿਹਾ ਕਿ ਹਾਂ ਗਲਤੀਆਂ ਹੋਈਆਂ ਸੀ, ਕੀ ਇਸ ਦੇ ਨਾਲ ਬਾਗੀ ਸੰਤੁਸ਼ਟ ਹੈ? ਤੁਸੀਂ ਸੰਤੁਸ਼ਟ ਹੋ ਇਸ ਦੇ ਨਾਲ?
ਵੇਖੋ, ਮੈਂ ਨਾ ਕੋਈ ਬਾਗੀ ਆ, ਨਾ ਕੋਈ ਬਾਗੀਆਂ ਦੇ ਸੰਤੁਸ਼ਟ ਹੋਣ ਦੀ ਗੱਲ ਆ। ਇਹ ਖਾਲਸਾ ਪੰਥ ਤੇ ਸਿੱਖ ਕੌਮ ਦੀ ਸਾਰੀ ਦੇ ਸਮੁੱਚੀ ਸੰਤੁਸ਼ਟ ਹੋਣ ਦੀ ਗੱਲ ਆ, ਬਾਕੀਆਂ ਦੇ ਇਕੱਲੇ ਸੰਤੁਸ਼ਟ ਹੋਣ ਦੀ ਗੱਲ ਨਹੀਂ ਹੈਗੀ। ਇਹ ਸਾਰਾ ਖਾਲਸਾ ਪੰਥ ਜਿੰਨਾ ਚਿਰ ਸੰਤੁਸ਼ਟ ਨਹੀਂ ਹੋਊਗਾ, ਸੰਤੁਸ਼ਟ ਉਦੋਂ ਹੋਊਗਾ ਜਦੋਂ ਇਹਨਾਂ ਨੇ ਗਲਤੀਆਂ ਮੰਨੀਆਂ ਨੇ। ਤੇ ਹੁਣ ਇਹਨਾਂ ਨੂੰ 5 ਸਾਲ ਵਾਸਤੇ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਹੈ ਅਕਾਲ ਤਖਤ ਸਾਹਿਬ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਪੰਜੇ ਸਿੰਘ ਸਾਹਿਬਾਨ ਬੜੇ ਸਤਿਕਾਰਯੋਗ ਨੇ, ਮੈਂ ਉਹਨਾਂ ਨੂੰ ਕੋਈ ਡਾਇਰੈਕਸ਼ਨ ਨਹੀਂ ਦੇ ਸਕਦਾ, ਲੇਕਿਨ ਜਦੋਂ ਉਹਨਾਂ ਗਲਤੀਆਂ ਨੂੰ ਕਨਫੈਸ ਕੀਤਾ, ਜਿਹੜਾ ਸਾਰਾ ਜਗਤ ਇਹ ਗੱਲ ਆਂਦਾ ਸੀ ਵੀ ਇਹਨਾਂ ਗਲਤੀਆਂ ਕੀਤੀਆਂ ਨੇ, ਅੱਜ ਉਹਨਾਂ ਦੀ ਚਿੱਠੀ ਆ ਗਈ ਤੇ ਸਾਰੇ ਸੰਸਾਰ ਨੂੰ ਪਤਾ ਲੱਗ ਗਿਆ ਕਿ ਉਹਨਾਂ ਨੇ ਗਲਤੀਆਂ ਕੀਤੀਆਂ ਸੀ ਤੇ ਉਹਨਾਂ ਨੇ ਗਲਤੀਆਂ ਉਹਦੇ ਚ ਮੰਨੀਆਂ।
ਕੀ ਇਸ ਦੇ ਨਾਲ
ਔਰ ਮੈਂ ਬੇਨਤੀ ਕਰਨੀ ਚਾਹੁੰਦਾ, ਵੀ ਜਿਹੜੇ ਜਿਨ੍ਹਾਂ ਜਿਨ੍ਹਾਂ ਦੇ ਗਲਤੀਆਂ ਹੋਈਆਂ ਨੇ, ਇਹਨਾਂ ਨੇ ਉਹ ਕੀਤੀਆਂ ਨੇ, ਉਹਨਾਂ ਨੂੰ 5 ਸਾਲ ਵਾਸਤੇ ਸਿੰਘ ਸਾਹਿਬਾਨ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਆ ਪੰਜਾਂ ਨੂੰ ਹੀ ਕਿ ਉਹਨਾਂ ਨੂੰ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਤੌਰ ਤੇ ਇਹ ਜਿਹੜੀ ਇਹ ਸੇਵਾਵਾਂ ਤੋਂ ਪਰੇ ਕਰ ਦੇਣਾ ਚਾਹੀਦਾ, ਵਾਂਝੇ ਕਰ ਦੇਣਾ ਚਾਹੀਦਾ, ਤਾਂ ਕਿ ਆਉਣ ਵਾਲੇ ਟਾਈਮ 'ਚ ਕੋਈ ਗਲਤੀ ਨਾ ਕਰੇ। ਕੋਈ ਐਡਾ ਵੱਡਾ ਗੁਨਾਹ, ਇਹ ਗਲਤੀ ਨਹੀਂ ਗੁਨਾਹ ਹੈ, ਇਹ ਪਾਪ ਹੋਇਆ ਤੇ ਪਾਪ ਦੀ ਜਿਹੜੀ ਸਜ਼ਾ ਹੁੰਦੀ ਆ ਉਹ ਤੁਹਾਨੂੰ ਪਤਾ ਬਹੁਤ ਵੱਡੀ ਹੁੰਦੀ ਆ। ਸੋ ਇਸ ਕਰਕੇ ਮੇਰੀ ਸਿੰਘ ਸਾਹਿਬਾਨਾਂ ਨੂੰ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਆ ਕਿ ਇਹਨਾਂ ਨੂੰ 5 ਸਾਲ ਵਾਸਤੇ ਰਾਜਨੀਤਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਇਹਨਾਂ ਦੀਆਂ ਸੇਵਾਵਾਂ ਜਿਹੜੀਆਂ ਨੇ ਉਹ ਖਤਮ ਕੀਤੀਆਂ ਜਾਣ।
ਇਸ ਦੇ ਨਾਲ ਤੁਹਾਨੂੰ ਕੀ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਕਲੇਸ਼ ਚੱਲ ਰਿਹਾ ਹੈ, ਇਸ ਦੇ ਨਾਲ ਕਲੇਸ਼ ਖਤਮ ਹੋਏਗਾ ਅਕਾਲੀ ਦਲ 'ਚ?
ਵੇਖੋ, ਜੇ ਅਗਵਾਈ ਦੀ ਗੱਲ ਆ ਨਾ, ਜਿਹਨੇ ਗਲਤੀ ਕੀਤੀ ਫਿਰ ਉਹਨੂੰ ਅਗਵਾਈ ਦਿਆਂਗੇ ਤੇ ਫਿਰ ਕਲੇਸ਼ ਕਿਸ ਤਰ੍ਹਾਂ ਖਤਮ ਹੋਊਗਾ? ਵੇਖੋ, ਜਿਹਨੇ ਗਲਤੀ ਕੀਤੀ ਉਹਨਾਂ ਨੂੰ ਤਾਂ ਸਜ਼ਾ ਹੀ ਮਿਲਦੀ ਰਹੀ ਆ। ਆ ਜਿਹੜੇ ਬਾਹਰ ਵੀ ਆਪਾਂ ਦੁਨਿਆਵੀ ਅਦਾਲਤਾਂ ਵੀ ਆ, ਜਿਹੜੀਆਂ ਗਲਤੀਆਂ ਕਰਦੀਆਂ ਉਹਨੂੰ ਸਜ਼ਾ ਹੀ ਦਿੰਦੇ ਆ, ਉਹਨੂੰ ਮਾਫ ਤਾਂ ਕੋਈ ਨਹੀਂ ਕਰਦਾ। ਜੇ ਕੋਈ ਹੁਣ ਕਤਲ ਕਰਕੇ ਚਾਹੇ ਕੋਈ ਹੋਰ ਗਲਤੀ ਕਰਕੇ ਆਂਹਦਾ ਵੀ ਮੇਰੇ ਤੋਂ ਗਲਤੀ ਹੋ ਗਈ ਆ, ਤੇ ਉਹਨੂੰ ਕੋਈ ਜੱਜ ਮਾਫ ਥੋੜਾ ਕਰ ਦਿੰਦੇ ਆ। ਉਹਨੂੰ ਜਿਹੜੀ ਕੀਤੀ ਉਹਦੀ ਸਜ਼ਾ ਹੈ, ਉਹਦੀ ਸਜ਼ਾ ਉਹਨੂੰ ਅਦਾਲਤਾਂ ਦਿੰਦੀਆਂ ਨੇ। ਇਹ ਅਕਾਲ ਤਖਤ ਸਾਹਿਬ ਜਿਹੜਾ, ਇਹ ਅਕਾਲ ਦਾ ਤਖਤ ਆ, ਇਹ ਕੌਮ ਦਾ ਤਖਤ ਆ, ਉਹਨਾਂ ਅਦਾਲਤਾਂ ਤੋਂ ਵੀ ਵੱਡਾ ਇਹ ਤਖਤ ਆ। ਸੋ ਇੱਥੇ ਵੀ ਜੇ ਇਹਨਾਂ ਧਾਰਮਿਕ ਤੌਰ ਤੇ ਗਲਤੀ ਕੀਤੀ ਆ, ਰਾਜਨੀਤਿਕ ਤੌਰ ਤੇ ਗਲਤੀ ਕੀਤੀ, ਤਾਂ ਉਹਨਾਂ ਨੂੰ ਉਸ ਸੀਨ ਤੋਂ ਪਾਸੇ ਕਰ ਦਿਓ ਔਰ ਨਵੀਂ ਲੀਡਰਸ਼ਿਪ ਜਿਹੜੀ ਆ ਨਾ, ਉਹ ਪੰਜਾਬ ਦੀ ਧਰਤੀ ਤੇ ਖਾਲਸਾ ਪੰਥ ਦੀ ਅਗਵਾਈ ਕਰੇ, ਕਿਉਂਕਿ ਖਾਲਸਾ ਜਿਹੜਾ ਅਕਾਲੀ ਦਲ ਆ ਨਾ, ਔਰ ਇਹਦੇ ਤੋਂ ਬਗੈਰ ਪੰਜਾਬ ਦਾ ਔਰ ਪੰਥ ਦਾ ਨਹੀਂ ਸਰਨਾ। ਇਹ ਰੀਜਨਲ ਪਾਰਟੀ ਆ, ਪੰਜਾਬ ਦੇ ਔਰ ਪੰਥ ਦੇ ਹਿੱਤਾਂ ਦੀ ਗੱਲ ਕਰਨ ਵਾਲੀ ਆ। ਔਰ ਕੋਈ ਵੀ ਪੰਥ ਤੇ ਆਫਤ ਆਉਂਦੀ ਆ, ਪੰਜਾਬ ਤੇ ਆਉਂਦੀ ਆ, ਸਿੱਖਾਂ ਤੇ ਆਉਂਦੀ ਆ, ਇਹ ਡਟ ਕੇ ਉਹਦੀ ਪਹਿਰੇਦਾਰੀ ਕਰਨ ਵਾਲੀ ਪਾਰਟੀ ਆ। ਔਰ 103-4 ਸਾਲ ਪੁਰਾਣੀ ਪਾਰਟੀ ਆ ਔਰ ਸ਼ਹੀਦਾਂ ਦੀ ਪਾਰਟੀ ਆ। ਇੱਕ ਨਾਲ ਆਉਣ ਵਾਲੇ ਟਾਈਮ 'ਚ ਇਹ ਵੀ ਮਿਆਰ ਬੰਨਿਆ ਜਾਵੇ ਵੀ ਜਿਹੜੇ ਬੰਦੇ ਨੇ ਕੁਰਬਾਨੀ ਕੀਤੀ ਹੈ, ਜੇਲ੍ਹ ਕੱਟੀ ਹੈ ਔਰ ਜਿਹੜੇ ਆਪਣੇ ਜਿਨ੍ਹਾਂ ਨੇ ਤਸ਼ੱਦਦ ਝੱਲਿਆ, ਉਹਨਾਂ ਲੋਕਾਂ ਹੀ ਅਕਾਲੀ ਦਲ 'ਚ ਥਾਂ ਦਿੱਤਾ ਜਾਵੇ। ਜਿਹੜੇ ਡਰਾਈਵਰ ਆ ਗਏ ਨੇ ਅੱਜ ਕੱਲ੍ਹ,
ਡਰਾਈਵਰ ਤੋਂ ਭਾਵ, ਡਰਾਈਵਰ ਤੋਂ
ਡਰਾਈਵਰ ਤੋਂ ਭਾਵ ਹੈ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਉਹਨਾਂ ਦੇ ਨਾ ਲਾਗੇ ਬੰਨੇ ਆ, ਉਹ ਗੱਡੀਆਂ ਵੱਡੀਆਂ ਲੈ ਆਏ, ਕਿਸੇ ਨੇ ਰੇਤ ਵੇਚੀ ਆ, ਕਿਸੇ ਨੇ ਹੋਰ ਮਾਫੀਆ, ਜੋ ਹੁਣ ਮੈਂ ਵੱਖ-ਵੱਖ ਨਾਂ ਲਵਾਂ ਤੇ ਚੰਗਾ ਨਹੀਂ ਲੱਗਦਾ। ਔਰ ਉਹ ਬੰਦੇ ਆ ਗਏ ਨੇ ਜਿਹੜੇ ਪੀਜ਼ੇ ਲੈ ਕੇ ਖਵਾਉਂਦੇ ਆ, ਜਿਹੜੇ ਆ ਕੋਕ ਲਿਆ ਕੇ ਪਿਆਉਂਦੇ ਆ, ਉਹ ਵੱਡੀ ਗੱਡੀ ਲੈ ਆਂਦੀ ਉਹਨਾਂ ਨੇ ਉੱਥੋਂ ਰੇਤ ਦਾ ਹੇਰਾਫੇਰੀ ਕਰਕੇ, ਉਹ ਲਿਆ ਕੇ ਗੱਡੀ ਅੱਗੇ ਬੂਹੇ ਤੇ ਅੱਗੇ ਲਾ ਦਿੰਦੇ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਜਾਂ ਵੱਡੇ ਲੀਡਰਾਂ ਨੂੰ ਬਹਾ ਕੇ ਤੇ ਉਹਦੇ ਵਿੱਚ ਹੀ ਰੱਖ ਲੈਂਦੇ ਆ, ਉਹ ਪੀਜ਼ੇ ਰੱਖ ਲੈਂਦੇ ਆ ਤੇ ਉਹਦੇ ਵਿੱਚ ਹੀ ਰੱਖ ਲੈਂਦੇ ਨੇ ਕੋਕ। ਉਹ ਜਿਹਦੀ ਮਾਂ ਨੂੰ ਕੋਈ ਮਕਾਣੇ ਨਹੀਂ ਸੀ ਖੜਦਾ ਪੰਜਾਬ ਦੀ ਧਰਤੀ ਤੇ, ਜਿਹਨੇ ਕਿਤੇ ਪੰਥ ਵਾਸਤੇ ਕਿਤੇ ਕੁੱਤੇ ਨੂੰ ਸੋਟਾ ਤੱਕ ਨਹੀਂ ਮਾਰਿਆ, ਜਿਹਦੀ ਚੀਚੀ ਤੇ ਚੀਰ ਰਿਹਾ, ਉਹ ਉਹਨਾਂ ਦੇ ਲਾਗੇ ਇਸ ਕਰਕੇ ਹੋ ਗਏ ਕਿ ਕੋਈ ਗੱਡੀ ਵੱਡੀ ਆ, ਇਹਦੇ ਕੋਲੇ ਕੋਕ ਲਿਆਉਣ ਲਈ ਬੜੇ ਪੈਸੇ ਆ, ਇਹਦੇ ਕੋਲੇ ਚੰਗੇ ਹੋਟਲ 'ਚ ਠਹਿਰਾਉਣ ਲਈ ਪੈਸੇ ਹੈਗੇ ਆ। ਉਹਨਾਂ ਲੋਕਾਂ ਨੂੰ ਜਿਹੜਾ ਨਾ ਅਕਾਲੀ ਦਲ ਤੋਂ ਪਾਸੇ ਕੀਤਾ ਜਾਵੇ। ਔਰ ਜਿਹਨਾਂ ਸ਼ਹੀਦੀਆਂ ਦਿੱਤੀਆਂ ਨੇ, ਜਿਹੜੇ ਵਿਚਾਰੇ ਐਮਰਜੈਂਸੀ ਕੱਟੀ ਆ, ਧਰਮ ਯੁੱਧ ਮੋਰਚੇ ਕੱਟੇ ਆ, ਔਰ ਜਿਨ੍ਹਾਂ ਨੇ ਬਹੁਤ ਵੱਡੇ ਮਾਅਰਕੇ ਮਾਰੇ, ਜਿਸ ਤਰ੍ਹਾਂ ਭਾਈ ਸਤਵੰਤ ਸਿੰਘ, ਭਾਈ ਕੇਹਰ ਸਿੰਘ ਦਾ ਪਰਿਵਾਰ ਆ, ਭਾਈ ਜਿੰਦੇ ਤੇ ਭਾਈ ਸੁੱਖੇ ਦਾ ਪਰਿਵਾਰ ਆ, ਭਾਈ ਸਾਹਿਬ ਭਾਈ ਅਮਰੀਕ ਸਿੰਘ ਦਾ, ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂਵਾਲਾ ਦਾ ਪਰਿਵਾਰ ਆ, ਔਰ ਇਸੇ ਤਰ੍ਹਾਂ ਸੰਤ ਜਰਨੈਲ ਸਿੰਘ ਦਾ ਪਰਿਵਾਰ ਆ, ਔਰ ਇਸੇ ਤਰ੍ਹਾਂ ਜਨਰਲ ਸ਼ਬੇਗ ਸਿੰਘ ਦਾ ਪਰਿਵਾਰ, ਜਿਹੜੇ ਪਰਿਵਾਰਾਂ ਨੇ ਕੌਮ ਦੀ ਲੜਾਈ ਲੜੀ ਆ ਔਰ ਕੌਮ ਦੀ ਪੱਗ ਸਿਰ ਤੇ ਰੱਖੀ ਹੈ, ਉਹਨਾਂ ਲੋਕਾਂ ਨੂੰ ਜਿਹੜਾ ਨਾ ਖਾਲਸਾ ਪੰਥ ਦੀ ਵਾਗ ਡੋਰ ਉਹਨਾਂ ਲੋਕਾਂ ਦੇ ਕੋਲੇ। ਔਰ ਉਹੋ ਜਿਹੇ ਬੰਦੇ ਜਿਹੜੇ ਆ, ਦਿੱਖ ਅਕਾਲੀ ਦਲ ਦੇ ਬੰਦੇ ਦੀ ਦਿੱਖ ਵੀ ਹੋਵੇ ਕਿ ਉਹਦਾ ਪਹਿਰਾਵਾ ਵੀ ਅਕਾਲੀ ਦਲ ਵਾਲਾ ਹੈਗਾ ਕਿ ਨਹੀਂ ਹੈਗਾ। ਮਸ਼ੀਨੀ ਪੱਗਾਂ ਵਾਲੇ ਲੋਕ ਨੇ ਜਿਹੜੇ, ਜਿਹਨਾਂ ਮਸ਼ੀਨੀ ਪੱਗਾਂ ਬੱਧੀਆਂ ਨੇ ਔਰ ਜਿਨ੍ਹਾਂ ਨੇ ਉਹ ਮਾਇਆ ਮੂਇਆ ਲਵਾਈ ਹੁੰਦੀ ਹੈ ਨਾ ਆਪਣੇ ਕੱਪੜਿਆਂ ਕੁੱਪੜਿਆਂ ਨੂੰ, ਤੇ ਐ ਸਿੱਧੀ ਤੇ ਗੱਡੀ ਨਵੀਂ, ਉਹ ਲਿਆ ਕੇ ਜਿਹੜੇ ਅੱਗੇ ਆ ਗਏ, ਉਹਨਾਂ ਬੰਦਿਆਂ ਨੂੰ ਸਾਰਿਆਂ ਨੂੰ ਪੰਥਕ ਸੀਨ ਤੋਂ ਪਾਸੇ।
ਇੱਕ ਆਖਰੀ ਸਵਾਲ, ਜਿਹੜੇ ਅਕਾਲੀ ਦਲ ਦੇ ਪੁਰਾਣੇ ਨੇਤਾ ਵਾ, ਉਹਨਾਂ ਨੂੰ ਕੋਰ ਕਮੇਟੀ ਦੇ ਵਿੱਚੋਂ ਕੱਢਿਆ ਗਿਆ, ਜਿਵੇਂ ਸੁਖਦੇਵ ਢੀਂਡਸਾ ਨੂੰ ਵੀ ਪਾਰਟੀ ਦੇ ਵਿੱਚੋਂ ਕੱਢਿਆ ਗਿਆ। ਆਖਿਰ ਸੁਖਬੀਰ ਸਿੰਘ ਬਾਦਲ ਸੰਦੇਸ਼ ਕੀ ਦੇਣਾ ਚਾਹੁੰਦੇ ਆ?
ਉਹਨਾਂ ਦੇ ਦਿਲ 'ਚ ਪਤਾ ਕੀ ਗੱਲ ਆ, ਅਸਲ ਦੇ ਵਿੱਚ ਨਾ ਤਾਂ ਕੋਈ ਕੋਰ ਕਮੇਟੀ ਹੈਗੀ ਆ, ਅਕਾਲੀ ਦਲ 'ਚ ਕੋਰ ਕਮੇਟੀ ਕੋਈ ਨਹੀਂ ਗੀ, ਨਾ ਕੋਈ ਇੱਥੇ ਡਿਸਪਲਿਨ ਕਮੇਟੀ ਆ। ਇੱਥੇ ਸਿਰਫ ਇੱਕ ਪ੍ਰਧਾਨ ਸਾਹਿਬ, ਇੱਕ ਸੀਨੀਅਰ ਮੀਤ ਪ੍ਰਧਾਨ, ਇੱਕ ਜਨਰਲ ਸਕੱਤਰ, ਇੱਕ ਦਫ਼ਤਰ ਸਕੱਤਰ।
ਜਿਹੜੇ ਇਹ ਚਾਰ ਪੰਜ ਅਹੁਦੇ ਨੇ ਔਰ 11 ਮੈਂਬਰੀ ਜਾਂ 21 ਮੈਂਬਰੀ ਜਿਹੜੀ ਆ ਉਹ ਹੈਗੀ ਆ ਵਰਕਿੰਗ ਕਮੇਟੀ ਔਰ ਜ਼ਿਲ੍ਹੇ ਦੇ ਪ੍ਰਧਾਨ ਸਾਹਿਬਾਨ। ਇਹ ਆ ਜਿਹੜਾ ਖਿਲਾਰਾ ਇੱਦਾਂ ਪਾਇਆ, ਹੁਣ 250 ਤਾਂ ਦੱਸਦੇ ਜਨਰਲ ਸਕੱਤਰ ਹੀ ਆ ਤੇ 300 ਖਰੇ ਦੱਸਦੇ ਆ ਕੁਛ ਜਿਹੜੇ ਉਹ ਸੀਨੀਅਰ ਮੀਤ ਪ੍ਰਧਾਨ ਹੀ ਆ। ਇਸ ਤਰ੍ਹਾਂ ਦਾ ਅਕਾਲੀ ਦਲ ਦਾ ਢਾਂਚਾ ਨਹੀਂ ਸੀ, ਨਾ ਕੋਈ ਇੱਥੇ ਹੈਗੀ ਸੀ ਕੋਰ ਕਮੇਟੀ ਤੇ ਨਾ ਕੋਈ ਇੱਥੇ PAC ਸੀ ਔਰ ਵਰਕਿੰਗ ਕਮੇਟੀ ਸੀ। ਇਹ ਸਾਰਾ ਢਾਂਚਾ ਵਾਂਚਾ ਜਿਹੜਾ ਇਹਨੂੰ ਖਤਮ ਕਰਕੇ ਤੇ ਸ਼ੁਰੂ ਤੋਂ ਥੱਲਿਓਂ ਲਿਆਈਏ ਆਪਾਂ ਪਿੰਡ ਲੈਵਲ ਤੋਂ ਅਕਾਲੀ ਦਲ ਨੂੰ ਜਿਹੜਾ ਨਾ ਫੇਰ ਜੀਵਤ ਕਰੀਏ, ਜਿੱਥੋਂ ਇਹ 10 ਸਾਲਾਂ ਦੇ ਰਾਜ ਵਿੱਚ ਜਿਹੜੇ ਹਲਕਾ ਇੰਚਾਰਜ ਬਣਾਏ ਆ, ਹਲਕਾ ਇੰਚਾਰਜਾਂ ਨੇ ਅਕਾਲੀ ਦਲ ਮਾਰਤਾ ਔਰ ਉਹਨਾਂ ਨੇ ਮਨਮਾਨੀਆਂ ਕੀਤੀਆਂ, ਉਹਨਾਂ ਨੇ ਚੰਗੇ ਬੰਦਿਆਂ ਦੇ ਪਰਚੇ ਵੀ ਕਰਾਏ ਔਰ ਚੰਗੇ ਬੰਦੇ ਜਿਹੜੇ ਸੀ ਕੁਰਬਾਨੀ ਵਾਲੇ ਘਰਾਂ 'ਚ ਬਹਿ ਗਏ। ਤੇ ਸਾਡੀ ਤਾਂ ਸੁਣਦਾ ਹੀ ਕੋਈ ਨਹੀਂ ਇੱਥੇ। ਪਹਿਲਾਂ ਹੁੰਦਾ ਸੀ ਜ਼ਿਲ੍ਹੇ ਦਾ ਆਪਣਾ ਜਿਹੜਾ ਪਿੰਡ ਦਾ ਇੱਕ ਜਥੇਦਾਰ ਹੁੰਦਾ ਸੀ, ਉਹਦੇ ਤੋਂ ਅਗਾਂਹ ਅਸੀਂ ਬਣਾ ਲੈਂਦੇ ਸੀ ਜਥੇਦਾਰ ਸਰਕਲ ਦਾ, ਔਰ ਸਰਕਲ ਦੇ ਜਥੇਦਾਰ ਦੀ ਬੜੀ ਪਾਵਰ ਹੁੰਦੀ ਸੀ। ਉਹ ਫਿਰ ਸਰਕਲਾਂ ਦੇ ਜਥੇਦਾਰ ਰਲ ਕੇ ਜਿਹੜੇ ਆ ਉਹ ਬਣਾਉਂਦੇ ਸੀ ਜ਼ਿਲ੍ਹੇ ਦਾ ਪ੍ਰਧਾਨ। ਨੋਮੀਨੇਟ ਜ਼ਿਲ੍ਹੇ ਦਾ ਪ੍ਰਧਾਨ ਨਹੀਂ ਸੀ ਹੁੰਦਾ। ਹੁਣ ਤਾਂ ਤੁਰੇ ਤੁਰੇ ਜਾਂਦੇ ਆ, ਜਿੰਨੇ ਬਣਾਏ ਸਾਰੇ ਨੋਮੀਨੇਟਡ ਨੇ ਔਰ ਜਿੰਨੇ ਹਲਕਾ ਇੰਚਾਰਜ ਲਾਏ ਨੇ ਇਹ ਵੀ ਸਾਰੇ ਨੋਮੀਨੇਟਡ ਨੇ। ਸਾਰਿਆਂ ਨੂੰ ਜਿਹੜਾ ਨਾ ਇਹ ਖਤਮ ਕੀਤਾ ਜਾਵੇ।
ਅਗਰ ਸੁਖਬੀਰ ਸਿੰਘ ਬਾਦਲ ਤੋਂ ਇਲਾਵਾ ਹੋਰ ਕੋਈ ਪ੍ਰਧਾਨ ਆਂਦਾ ਵਾ, ਦੁਬਾਰਾ ਵਾਪਸੀ ਹੋ ਸਕਦੀ ਹੈ ਭਾਈ ਮਨਜੀਤ ਸਿੰਘ ਦੀ ਅਕਾਲੀ ਦਲ ਦੇ ਵਿੱਚ?
ਨਹੀਂ ਨਹੀਂ, ਭਾਈ ਮਨਜੀਤ ਸਿੰਘ ਤਾਂ ਮੈਂ ਵਾਪਸੀ ਕਿਉਂ ਕਰਨੀ? ਮੈਂ ਤਾਂ ਹੈ ਅਕਾਲੀ ਹਾਂ। ਸਾਡਾ ਪਰਿਵਾਰ ਤਾਂ ਅਕਾਲੀ ਦਲ ਨੂੰ ਮਤਲਬ ਜਿਹੜਾ ਨਾ ਪੈਦਾ ਕਰਨ ਵਾਲਾ ਹੈ। ਅਕਾਲੀ ਦਲ ਮੈਂ ਉਹ ਆਪਣੇ ਇਹਨਾਂ ਦੇ ਦਲ 'ਚ ਕਿਉਂ ਜਾਊਂਗਾ? ਮੈਂ ਨਾ ਨਹੀਂ ਨਹੀਂ, ਪ੍ਰਧਾਨ ਵੇਖੋ, ਪ੍ਰਧਾਨ ਤਾਂ ਮੈਂ ਜਿਹੜੀ ਗੱਲਾਂ ਕੀਤੀਆਂ ਤੁਸੀਂ ਸੁਣੀਆਂ ਨਹੀਂ ਗੀਆਂ, ਤੁਸੀਂ ਉਧਰ ਫੋਨ ਕਰਨ ਲੱਗ ਪਏ ਸੀ।
ਅਗਰ ਪ੍ਰਧਾਨ ਕੋਈ ਹੋਰ ਆਂਦਾ ਤੇ?
ਮੈਂ ਨਾ ਵੀ ਉਹ ਬਣਾਓ ਜਿਹਨੇ ਕੁਰਬਾਨੀ ਕੀਤੀ ਹੈ ਥੱਲਿਓਂ ਜਥੇਦਾਰ, ਫਿਰ ਸਰਕਲ ਦਾ ਬਣਾਓ, ਫਿਰ ਜ਼ਿਲ੍ਹੇ ਦਾ ਪ੍ਰਧਾਨ ਬਣਾਓ, ਉਹ ਫਿਰ ਜਿਹੜਾ ਉੱਪਰ ਕੁਰਬਾਨੀ ਵਾਲਾ ਬੰਦਾ ਆਊਗਾ ਪ੍ਰਧਾਨ, ਉਹਨੂੰ ਅੱਗੇ ਲਾਓ। ਮੈਂ ਤਾਂ ਉਹ ਅਕਾਲੀ ਦਲ ਚ ਹੋਣਾ ਹੀ ਆ। ਸਾਰਾ ਪੰਥ ਉਹਦੇ ਮਗਰ ਲੱਗੂਗਾ। ਉਹ ਸਾਰੇ ਜਿਹੜੇ ਘਰਾਂ 'ਚ ਰੁੱਸ ਕੇ ਬਹਿ ਗਏ ਜਾਂ ਕੱਢ ਤੇ। ਹੁਣ ਤਾਂ ਕੀ ਹੁੰਦਾ ਵੀ ਸਰਦਾਰ ਭੂੰਦੜ ਜਿਹੜੇ ਨੇ ਉਹ ਮੇਰੇ ਤੋਂ ਵੱਡੇ ਨੇ, ਸਤਿਕਾਰਯੋਗ ਨੇ, ਉਹ ਸਵੇਰੇ ਬੁਰਸ਼ ਕਰਦੇ ਆ ਤੇ ਮੇਰੇ ਖਿਆਲ ਪਰੇ ਬ੍ਰੇਕਫਾਸਟ ਕਰਦੇ ਹੀ ਨਹੀਂ ਕਰਦੇ, ਨਾਲ ਚੀਮਾ ਸਾਹਿਬ ਆਣ ਕੇ ਬਹਿੰਦੇ ਆ ਤੇ ਉਹ ਚਾਰ ਪੰਜ ਬੰਦੇ ਅੱਜ ਕੱਢਤੇ, ਚਾਰ ਪੰਜ ਫੇਰ ਕੱਢ। ਇਹ ਕੋਈ ਗੱਲ ਹੀ ਯਾਰ, ਤੁਸੀਂ ਕੀ ਦੱਸਣਾ ਚਾਹੁੰਦੇ ਜੇ ਲੋਕਾਂ ਨੂੰ? ਤੁਸੀਂ ਅਕਾਲੀ ਦਲ ਤਾਂ ਤੁਸੀਂ ਖਾਲੀ ਕਰਤਾ, ਅਕਾਲੀ ਦਲ ਤਾਂ ਖਾਲੀ ਕਰਤਾ ਤੁਸੀਂ ਹੁਣ। ਉਹ ਮੈਂ ਤਾਂ ਕੱਲ੍ਹ ਪਰਸੋਂ ਇੱਕ ਆਖਿਆ ਹਾਸੇ 'ਚ ਵੀ ਕਿ ਹੁਣ ਨਾ ਦਫ਼ਤਰ ਦੇ ਵਿੱਚ ਵੀ ਅਕਾਲੀ ਦਲ 'ਚ ਤਾਂ ਬੰਦਾ ਕੋਈ ਨਹੀਂ ਰਹਿ ਗਏ, ਹੁਣ ਤੁਸੀਂ ਨਾ ਉਹ ਦਫ਼ਤਰ ਨੂੰ ਸਰਾਂ ਬਣਾ ਲਓ, ਰਮਾਨ ਨਾਲ ਉੱਥੇ ਸੁੱਤੇ, ਰਮਾਨ ਨਾਲ, ਕੋਈ ਵਿਹਲਾ ਹੋ ਗਿਆ। ਸੋ ਇਹਨਾਂ ਨੇ ਅਕਾਲੀ ਦਲ ਨੂੰ ਜਿਹੜਾ ਹੈ ਨਾ ਇਸ ਵੇਲੇ ਅਰਸ਼ ਤੋਂ ਫਰਸ਼ ਤੇ ਲੈ ਲਿਆ। ਔਰ ਇਹ ਮਾਫੀ ਦੇਣ ਜਿਹੜੇ ਪੁਰਾਣੇ ਇਹੋ ਜਿਹੇ ਬੰਦੇ ਆ ਨਾ ਜਿਹੜੇ, ਉਹਨਾਂ ਕੋਲ ਮਾਫੀ ਦਿਓ। ਹੁਣ ਤੁਸੀਂ ਕੋਈ ਜੇਲ੍ਹ ਨਹੀਂ ਨਾ ਕੱਟੀ। ਤੁਸੀਂ ਆਲੇ ਦੁਆਲੇ ਵੇਖੋ, ਝਾਤੀ ਮਾਰ, ਜੇਲ੍ਹ ਕੱਟੀ ਕਿਸੇ ਨੇ? ਕੁਰਬਾਨੀ ਕੀਤੀ ਕਿਸੇ ਨੇ? ਕਿਸੇ ਨੇ ਕੋਈ ਮੋਰਚੇ 'ਚ ਗਿਆ? ਅੱਜ ਜਿਹੜੇ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਲਾਗੇ ਲਾਗੇ ਫਿਰ ਕਿਹਦੀ ਕਿਹਨੇ ਜੇਲ੍ਹ ਕੱਟੀ ਆ? ਇੱਕ ਬੰਦਾ ਦੱਸੋ ਜਿਹਨੇ ਜੇਲ੍ਹ ਕੱਟੀ। ਹਾਂ, ਭੂੰਦੜ ਸਾਹਿਬ ਨੇ ਭਾਵੇਂ ਪੁਰਾਣੇ ਜੇਲ੍ਹ ਕੱਟੀ ਹੋਵੇ, ਐਮਰਜੈਂਸੀ ਆ, ਦੂਜੀਆਂ ਨੇ, ਵੱਡੇ ਆ, ਸਤਿਕਾਰ ਵੀ ਕਰ ਆ। ਬਾਕੀ ਜਿਹੜੇ ਫਿਰਦੇ ਤੁਰੇ, ਜਿਹੜੇ ਕੋਕ ਵਾਲੇ ਮੈਂ ਅੱਗੇ ਕਿਹਾ ਹੈ ਤੇ ਗੱਡੀਆਂ ਵਾਲੇ ਕਿਹਾ ਹੈ ਤੇ ਆ ਦੂਜੇ ਕਿਹਾ ਜਿਹੜੇ ਆਪਣੇ ਗੱਡੀਆਂ ਬੂਹੇ ਅੱਗੇ ਲਾਉਂਦੇ ਆ ਤੇ ਪੀਜੇ ਵਾਲੇ, ਇਹਨਾਂ ਸਾਰਿਆਂ ਨੂੰ ਪਾਸੇ ਕਰੋ।
ਸੋ ਐਸਨ ਭਾਈ ਮਨਜੀਤ ਸਿੰਘ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਅਕਾਲੀ ਦਲ ਹੁਣ ਖਾਲੀ ਦਲ ਹੋ ਚੁੱਕਿਆ, ਅਗਰ ਉਸ ਨੂੰ ਦੁਬਾਰਾ ਤੋਂ ਜੀਵਿਤ ਅਕਾਲੀ ਦਲ ਨੂੰ ਕਰਨਾ ਤੇ ਪੁਰਾਣੇ ਨੇਤਾ ਜਿਹੜੇ ਜਿਨ੍ਹਾਂ ਨੇ ਕਾਫੀ ਕੁਰਬਾਨੀਆਂ ਦਿੱਤੀਆਂ ਵਾ, ਉਹਨਾਂ ਨੂੰ ਅੱਗੇ ਲੈ ਕੇ ਆਓ, ਤਾਂ ਹੀ ਅਕਾਲੀ ਦਲ ਦੀ ਰਸੂਖ ਜਿਹੜੀ ਪੰਜਾਬ ਦੇ ਵਿੱਚ ਵੱਧ ਸਕਦੀ ਹੈ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।